ਸਰੀਂਹ ਦੇ ਫੁੱਲ। ਦਿਲ ਦੇ ਪਰ ਨੇ ਦਿਸਦੇ ਹਰ ਤਰਫ਼ ਵੀਰਾਨ ਥੈਹ। ਕੀ ਕਰਾਂ ਕਿੱਥੋਂ ਬੁਝਾਵਾਂ ਮੈਂ ਪਿਆਸ, ਹੋ ਗਏ ਬੰਜਰ ਜਿਹੇ ਦੋ ਨੈਣ ਇਹ। ਥਲ ਹੋਏ ਦਿਲ 'ਚੋਂ ਗ਼ਮਾਂ ਦੇ ਕਾਫ਼ਲੇ, ਰੋਜ਼ ਲੰਘਦੇ ਨੇ ਉਡਾ ਜਾਂਦੇ ਨੇ ਖੇਹ। ਖ਼ੁਆਰ ਦਿਲ ਦੇ ਆ ਗਈ ਹਠ ਦੀ ਸਿਉਂਕ, ਖਾ ਗਈ ਚੰਦਨ ਦੀ ਦੇਹ ਬਿਰਹੋਂ ਦੀ ਲੇਹ। ਰਤਨ ਖ਼ੁਸ਼ੀਆਂ ਦੇ ਮਣਾਂ ਮੂੰਹ ਪੀ ਲਏ, ਇੱਕ ਪਰਾਗਾ ਰੋੜ ਪਰ ਹੋਏ ਨਾ ਪੀਹ। ਮਨ ਮੋਏ ਦਾ ਗਾਹਕ ਨਾ ਮਿਲਿਆ ਕੋਈ, ਤਨ ਦੀ ਡੋਲੀ ਦੇ ਮਿਲੇ ਹਰ ਰੋਜ਼ ਵੀਹ। ਚਿਰ ਹੋਇਆ ਮੇਰੇ ਮੁਹਾਣੇ ਡੁੱਬ ਗਏ, ਹੁਣ ਸਹਾਰੇ ਖਿਜ਼ਰ ਦੇ ਦੀ ਲੋੜ ਕੀ। ਜਾਣਦੇ ਬੁੱਝਦੇ ਯਸੂ ਦੇ ਰਹਿਨੁਮਾ, ਚਾੜ੍ਹ ਆਏ ਬੇਗੁਨਾਹ ਸੂਲੀ ਮਸੀਹ। ਮੇਰੀਆਂ ਰੀਤਾਂ ਦੀ ਮੈਨਾ ਮਰ ਗਈ, ਰਹਿ ਗਿਆ ਪਾਂਧੀ ਮੁੱਕਾ ਪਹਿਲਾਂ ਹੀ ਕੋਹ। ਆਖ਼ਰੀ ਫੁੱਲ ਵੀ ਸਰੀਂਹ ਦਾ ਡਿੱਗਿਆ, ਖਾ ਗਿਆ ਜੂਹਾਂ ਸਰਦ ਪੋਹ। ਚੰਨ ਦੀ ਰੋਟੀ ਪਕਾਈ ਤਾਰਿਆਂ, ਬੱਦਲੀਂ ਮਰ ਜਾਣੀਆਂ ਗਈਆਂ ਲੈ ਖੋਹ। ਗੋਂਦਵੀਂ ਆਸਾਂ ਦੀ ਡੋਰੀ ਟੁੱਟ ਗਈ, ਧਾਨ ਚਿੜੀਆਂ ਨੂੰ ਠੁੰਗ ਗਏ ਥੋਥੇ ਨੇ ਤੋਹ। ਪੈ ਗਈਆਂ ਫੁੱਲਾਂ ਦੇ ਮੂੰਹ 'ਤੇ ਝੁਰੜੀਆਂ, ਤਿੱਤਲੀਆਂ ਦੀ ਹੋ ਗਈ ਧੁੰਦਲੀ ਨਿਗਾਹ। ਫੂਕ ਘੱਤੇ ਪਰ ਕਿਸੇ ਅੱਚ ਮੋਰ ਦੇ, ਹਫ਼ ਗਏ ਕਿਸੇ ਭੌਰ ਦੇ ਉੱਡ-ਉੱਡ ਕੇ ਸਾਹ। ਵਗ ਰਹੀ ਹੈ ਓਪਰੀ ਜਿਹੀ ਅੱਜ ਹਵਾ, ਲੌਂਗ ਊਸ਼ਾ ਦੇ ਦੇ ਹੈ ਕੁਝ ਹੋਰ ਭਾਅ। ਫੂਕ ਲੈਣੇ ਨੇ ਮੈਂ ਢਾਰੇ ਆਪਣੇ, ਭੁੱਲ ਜਾਣੇ ਨੇ ਮੈਂ ਆਪਣੇ ਆਪਣੇ ਰਾਹ। ਦੂਰ ਹੋ ਕੇ ਬਹਿ ਦਿਲ ਦੀਏ ਹਸਰਤੇ, ਛੂਹ ਨਾ ਪੀਰਾ ਮਾਰੀਏ ਮੈਨੂੰ ਨਾ ਛੂਹ। ਖਾਣ ਦੇ ਜਿੰਦ ਨੂੰ ਕੱਲਰ ਸੋਗ ਦੇ, ਮਹਿਕੀਆਂ ਰੋਈਆਂ ਦਾ ਵੱਲ ਇਹਨੂੰ ਨਾ ਧੂਹ। ਥੱਕ ਗਈ ਮੂੰਹ ਜ਼ੋਰ ਜਿੰਦ ਲਾ ਲੈ ਲਗਾਮ, ਨਰੜ ਕੇ ਬੰਨ੍ਹ ਲੈ ਮੇਰੀ ਬੇਚੈਨ ਰੂਹ। ਪੀਣ ਦੇ ਆਂਡਾਂ ਨੂੰ ਪਾਣੀ ਪੀਣ ਦੇ, ਭਰ ਨਿਸਾਰਾਂ ਵਹਿਣ ਦੇ ਨੈਣਾਂ ਦੇ ਖੂਹ।